ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਤੁਹਾਡਾ ਆਪਣਾ ਬਿੱਲਾ ਧਾਲੀਵਾਲ। ਦੋਸਤੋ, ਅੱਜ ਆਪਾਂ ਗਏ ਸੀਗੇ ਖੇਤ। ਆਪਣੀ ਜਿਹੜੀ ਕਣਕ ਹੈ ਸਾਰੀ ਖੇਤ ਖੜ੍ਹੀ ਹੈਗੀ, ਕੋਈ ਦਾਗੀ ਹੋ ਸਕਦਾ ਡਿੱਗੀ ਹੋਵੇ, ਤੇ ਕਮਾਦ ਵੀ ਬੀਜਿਆ ਹੋਇਆ ਆਪਾਂ ਨੇ ਥੋੜ੍ਹਾ ਜਿਹਾ। ਚੂਪਣ ਵਾਸਤੇ ਗੰਨੇ ਵਧੀਆ ਨੇ। ਤੇ ਆਹ ਸਰ੍ਹੋਂ ਆ ਗਈ, ਸਰ੍ਹੋਂ ਆਡਾਂ ਵਾਲੀ ਸਰ੍ਹੋਂ ਇਹ ਨਿਰੀ ਸਰ੍ਹੋਂ ਆਪਾਂ ਨੇ ਬੀਜੀ ਨਹੀਂ, ਉਹ ਘੱਟ ਹੁੰਦੀ ਹੈ। ਜਿਹੜੀਆਂ ਆਡਾਂ ਵਾਲੀ ਸਰ੍ਹੋਂ ਹੈ, ਉਹ ਬਹੁਤ ਵਧੀਆ ਹੋ ਜਾਂਦੀ ਹੈ। ਤੇ ਆਪਣੇ ਪਿਆਜ਼ ਲਾਏ ਹੋਏ ਨੇ ਖੇਤ, ਤੇ ਸਾਡੇ ਖੇਤ ਪਿਆਜ਼ ਬਹੁਤ ਸੋਹਣੇ ਹੋ ਰਹੇ ਨੇ। ਤੇ ਤੁਸੀਂ ਵੀ ਕਮੈਂਟ 'ਚ ਦੱਸਿਓ ਵੀ ਕਿਹਦੇ ਕਿਹਦੇ ਖੇਤ ਪਿਆਜ਼ ਲਾਏ ਹੋਏ ਨੇ। ਬਾਕੀ ਦੋਸਤੋ, ਵੀਡੀਓ ਬਣਾਉਣ ਦਾ ਕਾਰਨ ਇਹੀ ਸੀਗਾ, ਜਿਹੜੇ ਆਪਣੇ ਖੇਤਾਂ ਦੇ ਵਿੱਚ ਆਪਣੇ ਜ਼ਿਮੀਂਦਾਰ ਭਰਾ ਨੇ, ਉਹ ਛੋਲੇ, ਸਰ੍ਹੋਂ, ਲਸਣ, ਪਿਆਜ਼, ਕਮਾਦ, ਸਾਰੀਆਂ ਚੀਜ਼ਾਂ ਨੂੰ ਅੱਖੋਂ ਪਰੋਖੇ ਕਰਕੇ ਲਗਾਉਣੋਂ ਹਟ ਗਏ ਨੇ। ਉਹ ਆਪਣੇ ਖੇਤ ਦੇ ਵਿੱਚ ਆਪਣੇ ਖਾਣ ਜੋਗੀ ਚੀਜ਼ ਵੀ ਨਹੀਂ ਲਾਉਂਦੇ। ਤੇ ਆਪਾਂ ਅੱਜ ਲਸਣ ਪੱਟਿਆ, ਬਹੁਤ ਸੋਹਣਾ ਲਸਣ ਹੈ। ਤੁਸੀਂ ਦੇਖ ਸਕਦੇ ਹੋ, ਲਸਣ ਦੀ ਕੁਆਲਿਟੀ ਬਹੁਤ ਵਧੀਆ ਹੈ, ਜਿਹੜਾ ਕਿ ਐਤਕੀਂ ਸੀਜ਼ਨ ਦੇ ਵਿੱਚ 300 ਰੁਪਏ ਕਿੱਲੋ ਵਿਕਿਆ। ਤੇ ਆਪਣੇ ਫਾਦਰ ਸਾਹਿਬ ਆਪਣੇ ਪਿਆਜ਼ ਨੂੰ ਪਾਣੀ ਲਾ ਰਹੇ ਨੇ। ਸਾਡੇ ਪਿਆਜ਼ ਖੇਤ ਬਹੁਤ ਸੋਹਣੇ ਨੇ। ਤੇ ਫਾਦਰ ਸਾਹਿਬ ਨੇ ਗਾਜਰ ਦਾ ਬੀਜ ਵੀ ਰੱਖਿਆ ਹੋਇਆ, ਤੁਸੀਂ ਵਾਈਟ ਫੁੱਲ ਦੇਖ ਰਹੇ ਹੋਵੋਗੇ। ਤੇ ਆਹ ਕਮਾਦ ਹੈ ਜਿਹੜਾ, ਇਹ ਗੰਨੇ ਚੂਪਣ ਵਾਸਤੇ ਲਗਾਇਆ ਹੋਇਆ ਹੈ। ਤੇ ਮੋਟਰ ਚੱਲ ਰਹੀ ਹੈ। ਮੈਨੂੰ ਬਹੁਤ ਸੋਹਣਾ ਦ੍ਰਿਸ਼ ਲੱਗ ਰਿਹਾ ਸੀਗਾ ਤੇ ਮੈਂ ਮੋਟਰ ਦੀ ਵੀ ਇੱਕ ਕਲਿੱਪ ਲਈ। ਤੇ ਫਾਦਰ ਸਾਹਿਬ ਪਿਆਜ਼ ਭਰ ਕੇ ਪਾਣੀ ਦੇ ਨੱਕਾ ਲਾ ਰਹੇ ਨੇ। ਅੱਗੇ ਮੈਂ ਤੁਹਾਨੂੰ ਦਿਖਾਵਾਂਗਾ ਜਿਹੜੇ ਆਪਣੇ ਖੇਤ ਛੋਲੇ ਲਾਏ ਹੋਏ ਨੇ, ਦੇਸੀ ਛੋਲੇ, ਛੋਟੇ ਬਰੀਕ ਹੁੰਦੇ ਨੇ ਜਿਹੜੇ, ਉਹਨਾਂ ਦੀ ਅਸੀਂ ਅੱਜ ਵਾਢੀ ਕਰਾਂਗੇ। ਤੇ ਤੁਸੀਂ ਦੇਖ ਰਹੇ ਹੋ, ਆਹ ਆਪਣੇ ਖੇਤ ਅਮਰੂਦ ਦਾ ਰੁੱਖ ਵੀ ਲੱਗਿਆ ਹੋਇਆ ਹੈ। ਤੇ ਆਹ ਆ ਗਈ ਆਪਣੀ ਇੱਕ ਰੇਹੜੀ, ਜਿਹਦੇ ਟਰੈਕਟਰ ਦੇ ਅਗਲੇ ਟਾਇਰ ਪਿੱਛੇ ਪਾਏ ਹੋਏ ਨੇ ਤੇ ਸਕੂਟਰ ਦਾ ਟਾਇਰ ਅੱਗੇ ਲਾਇਆ ਹੋਇਆ ਹੈ ਤੇ ਮੋਟਰਸਾਈਕਲ ਦੇ ਪਿੱਛੇ ਪੈ ਕੇ ਖੇਤ ਸਾਨੂੰ ਬਹੁਤ ਕੰਮ ਦਿੰਦੀ ਹੈ। ਆ ਗਈ ਦੋਸਤੋ ਛੋਲਿਆਂ ਦੀ ਵਾਢੀ। ਛੋਲੇ ਵੀ ਐਤਕੀਂ ਬਹੁਤ ਜ਼ਿਆਦਾ ਸੋਹਣੇ ਹੋਏ ਨੇ ਤੇ ਛੋਲੂਏ ਦੀ ਦਾਲ ਵੀ ਬਹੁਤ ਵਧੀਆ ਬਣਦੀ ਹੈ। ਮੈਨੂੰ ਇਹ ਸਾਰੀਆਂ ਕੁਦਰਤ ਨਾਲ, ਕੁਦਰਤ ਦੀ ਬੁੱਕਲ ਦੇ ਵਿੱਚ ਆਪਣੇ ਖਾਣ ਵਾਲੀਆਂ ਚੀਜ਼ਾਂ ਦੀ ਵੀਡੀਓ ਫਿਲਮਾਉਣੀ ਬਹੁਤ ਵਧੀਆ ਲੱਗਦੀ ਹੈ ਮੈਨੂੰ। ਤੇ ਫਾਦਰ ਸਾਹਿਬ ਨੂੰ ਮੈਂ ਉੱਥੋਂ ਪੰਡ ਚੁਕਵਾਤੀ ਤੇ ਉਹਨਾਂ ਨੇ ਆਪਣੀ ਰੇਹੜੀ ਦੇ ਵਿੱਚ ਇੱਕ ਪੰਡ ਸੁੱਟ ਦਿੱਤੀ ਹੈ। ਬਹੁਤ ਸੋਹਣਾ ਦ੍ਰਿਸ਼ ਸੀ ਦੋਸਤੋ। ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੁਸੀਂ ਇਹ ਵੀ ਦੱਸਿਓ ਤੁਸੀਂ ਕਿੱਥੋਂ ਵੀਡੀਓ ਦੇਖ ਰਹੇ ਹੋ, ਏਰੀਏ ਦਾ ਨਾਮ।